ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਬਣਾਉਂਦੇ ਹਾਂ ਇੱਕ ਹੋਰ ਸੌਖੀ ਜਿਹੀ ਬੁਣਤੀ। ਬੁਣਤੀ ਨੂੰ ਬਣਾਉਣ ਵਾਸਤੇ ਆਪਾਂ ਨੇ ਜੀ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਨੇ ਇਹ ਡਿਜ਼ਾਈਨ ਕਰਨਾ ਜੀ ਸ਼ੁਰੂ। ਚਲੋ ਜੀ, ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ ਥੋੜ੍ਹੇ ਜਿਹੇ ਕੁੰਡਿਆਂ ਪਰ। ਦੋ ਕੁੰਡੇ ਸਿੱਧੇ, ਦੋ ਕੁੰਡੇ ਉਲਟੇ। ਇਹ ਉਲਟਾ ਪਾਸਾ ਹੈ ਜੀ। ਥੋੜ੍ਹਾ ਜਿਹਾ ਡਿਜ਼ਾਈਨ ਮੈਂ ਇੱਧਰ ਬਣਾਇਆ ਹੋਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਜੇ ਚੈਨਲ ਤੇ ਪਹਿਲੀ ਵਾਰੀ ਹੈ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਕਮੈਂਟਾਂ ਵਿੱਚ ਵੀ ਦੱਸਿਆ ਕਰੋ ਜੀ। ਵਧੀਆ ਵਧੀਆ ਕਮੈਂਟ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਡਿਜ਼ਾਈਨ ਹੈ ਜੀ ਜਿਹੜਾ ਆਪਾਂ ਥੱਲੇ ਬਾਰਡਰ ਬਣਾ ਕੇ ਕੋਈ ਵੀ ਆਪਾਂ ਉਹਦੇ ਉੱਪਰ ਵੀ ਪਾ ਸਕਦੇ ਹਾਂ। ਬਾਕੀ ਜੇ ਆਪਾਂ ਇਹਦਾ ਕੱਲਾ ਬਾਰਡਰ ਬਣਾਉਣਾ ਚਾਹੁੰਦੇ ਹਾਂ, ਜਿਵੇਂ ਸਕੀਵੀਆਂ ਵਿੱਚ ਕੱਲਾ ਬਾਰਡਰ ਬਣਾਉਣਾ ਪੈਂਦਾ, ਉਹਦੇ ਵਿੱਚ ਵੀ ਆਪਾਂ ਇਹ ਡਿਜ਼ਾਈਨ ਪਾ ਸਕਦੇ ਹਾਂ। ਇਹ ਡਿਜ਼ਾਈਨ ਪਾ ਕੇ ਆਪਾਂ ਉੱਪਰ ਪਲੇਨ ਸਕੀਵੀ ਜਾਂ ਸਵੈਟਰ ਕੁਛ ਵੀ ਬਣਾ ਸਕਦੇ ਹਾਂ, ਕਿਉਂਕਿ ਜਿਹੜੀਆਂ ਕੁੜੀਆਂ ਸਕੀਵੀਆਂ ਪਾਉਂਦੀਆਂ, ਉਹਨਾਂ ਦੇ ਵਿੱਚ 8-8 ਇੰਚ ਦਾ ਬਾਰਡਰ ਬਣਾ ਕੇ, 8 ਇੰਚ ਦਾ, 9 ਇੰਚ ਦਾ ਬੜਾ ਬੜਾ ਬਾਰਡਰ ਬਣਾ ਕੇ ਫੇਰ ਉੱਪਰ ਕੋਟੀ ਸਕੀਵੀ ਬਣਾਉਂਦੀਆਂ ਕੁੜੀਆਂ। ਉੱਪਰ ਪਲੇਨ ਬਣਵਾਉਂਦੀਆਂ, ਥੱਲੇ ਬਾਰਡਰ ਦੇ ਵਿੱਚ ਹੋਵੇ ਥੋੜ੍ਹਾ ਜਿਹਾ ਡਿਜ਼ਾਈਨ, ਬਹੁਤ ਵਧੀਆ ਲੱਗਦਾ। ਦੇਖੋ ਜੀ, ਡਿਜ਼ਾਈਨ ਆਪਾਂ ਨੇ ਕਿਵੇਂ ਸ਼ੁਰੂ ਕਰਨਾ। ਜਦ ਵੀ ਆਪਾਂ ਨੇ ਸ਼ੁਰੂ ਕਰਨਾ ਹੈ ਡਿਜ਼ਾਈਨ, ਜਿਹੜੇ ਦੋ ਕੁੰਡੇ ਪਹਿਲੇ ਆ ਉਹ ਆਪਾਂ ਨੇ ਪੁੱਠੇ ਬੁਣ ਲੈਣੇ ਜੀ। ਉਸ ਤੋਂ ਬਾਅਦ ਆਪਾਂ ਨੇ ਧਾਗਾ ਪਿੱਛੇ ਘੁਮਾ ਕੇ ਇਹ ਦੋ ਕੁੰਡੇ ਆ ਜਿਹੜੇ ਸਿੱਧੇ, ਇਹਨਾਂ ਨੂੰ ਆਪਾਂ ਨੇ ਇਕੱਠਿਆਂ ਨੂੰ ਬੁਣ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਕੱਢਣਾ ਨਹੀਂ ਸਿਲਾਈ ਵਿੱਚੋਂ, ਕੱਢਣਾ ਸਿਰਫ ਇੱਕ ਕੁੰਡਾ ਇਸ ਤਰ੍ਹਾਂ। ਉਸ ਤੋਂ ਬਾਅਦ ਪਿੱਛੇ ਤੇ ਇੱਕ ਕੁੰਡਾ ਜਿਹੜਾ ਰਹਿ ਗਿਆ, ਇਹਨੂੰ ਬੁਣ ਲੈਣਾ। ਫਿਰ ਆਪਾਂ ਨੇ ਦੋਏ ਕੁੰਡੇ ਬੁਣੇ ਜੀ ਉਲਟੇ। ਧਾਗਾ ਪਿੱਛੇ ਘੁਮਾ ਕੇ ਦੋ ਕੁੰਡੇ ਇਹ ਬੁਣਨੇ ਆ ਜੀ ਇਕੱਠੇ ਸਿੱਧੇ ਇਸ ਤਰ੍ਹਾਂ। ਇਹ ਦੋਨਾਂ ਕੁੰਡਿਆਂ ਨੂੰ ਸਿਲਾਈ ਚੋਂ ਕੱਢਣਾ ਨਹੀਂ, ਕੱਢਣਾ ਸਿਰਫ ਇੱਕ ਕੁੰਡਾ ਜੀ ਇਸ ਤਰ੍ਹਾਂ। ਫਿਰ ਇਹਨੂੰ ਅਗਲੀ ਸਾਈਡ ਤੋਂ ਨਹੀਂ ਜੀ ਬੁਣਨਾ, ਫਿਰ ਆਪਾਂ ਨੇ ਇਹਨੂੰ ਬੁਣਨਾ ਪਿਛਲੀ ਸਾਈਡ ਤੋਂ।
ਆਹ ਦੇਖੋ ਜੀ, ਇਸ ਤਰ੍ਹਾਂ ਦੋਏ ਕੁੰਡੇ ਐਂ ਇਕੱਠੇ ਬੁਣ ਲੈਣੇ ਆਪਾਂ ਨੇ। ਇਕੱਠੇ ਬੁਣ ਕੇ ਆਹ ਇੱਕ ਕੁੰਡਾ ਆਪਾਂ ਨੇ ਥੱਲੇ ਉਤਾਰ ਦੇਣਾ, ਫਿਰ ਆਪਾਂ ਨੇ ਇਹਨੂੰ ਬੁਣ ਲੈਣਾ ਪਿਛਲੀ ਸਾਈਡ ਤੋਂ। ਫਿਰ ਆਪਾਂ ਨੇ ਦੋ ਕੁੰਡੇ ਉਲਟੇ ਬੁਣ ਲੈਣੇ। ਫਿਰ ਆਪਾਂ ਨੇ ਪਿੱਛੇ ਧਾਗਾ ਘੁਮਾ ਕੇ ਦੋਏ ਕੁੰਡੇ ਸਿੱਧੇ ਇਕੱਠੇ ਬੁਣ ਕੇ ਫਿਰ ਆਹ ਇੱਕ ਕੁੰਡਾ ਇਸ ਤਰ੍ਹਾਂ ਉਂਗਲ ਨਾਲ ਤਾਰ ਦੇਣਾ, ਇਹਨੂੰ ਪਿਛਲੀ ਸਾਈਡ ਤੋਂ ਬੁਣ ਲੈਣਾ। ਇਹ ਡਿਜ਼ਾਈਨ ਵੀ ਬਹੁਤ ਸੌਖਾ ਬਣਦਾ ਹੈ ਜੀ। ਸਲਾਈਆਂ ਆਪਣੀ ਉੱਨ ਦੇ ਹਿਸਾਬ ਨਾਲ ਲਾਉਣੀਆਂ ਜੀ, ਜਿਵੇਂ ਆਹ ਉੱਨ ਹੈ ਜਿਹੜੀ, ਆਹ ਦੇਖੋ ਇਹੀ ਜੀ ਹੈ, ਇਹ 10 ਨੰਬਰ ਦੀਆਂ ਸਲਾਈਆਂ ਨਾਲ ਲੋਟ ਆਉਂਦੀ ਹੈ ਜੀ। ਜਿਹੀ ਜੀ ਆਪਣੇ ਕੋਲ ਉੱਨ ਹੈ, ਉਹੀ ਜੀ ਆਪਾਂ ਨੇ ਸਲਾਈਆਂ ਲਾਉਣੀਆਂ। ਇਹ 10 ਨੰਬਰ ਦੀਆਂ ਸਲਾਈਆਂ ਜੀ। ਉੱਨ ਆਪਣੀ ਇਹੀ ਜੀ ਹੈ ਇਹ। ਜਦ ਵੀ ਆਪਾਂ ਨੇ ਇਹ ਡਿਜ਼ਾਈਨ ਪਾਉਣਾ, ਹੱਥ ਥੋੜ੍ਹਾ ਜਿਹਾ ਆਪਾਂ ਨੇ ਢਿੱਲਾ ਰੱਖਣਾ, ਬਹੁਤ ਜ਼ਿਆਦਾ ਕੱਸਣਾ ਨਹੀਂ, ਫਿਰ ਇਹ ਕੁੰਡੇ ਆ ਜਿਹੜੇ ਇਹ ਔਖੇ ਹੋਣਗੇ ਜੀ। ਦੇਖੋ ਇਸ ਤਰ੍ਹਾਂ ਦੋ ਕੁੰਡੇ ਇਕੱਠੇ ਬੁਣੇ ਆਪਾਂ ਨੇ, ਆਹ ਇੱਕ ਕੁੰਡਾ ਉਤਾਰਿਆ। ਇੱਕ ਦੋ ਸਲਾਈਆਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਹਰੇਕ ਡਿਜ਼ਾਈਨ ਮੁਸ਼ਕਲ ਲੱਗਦਾ ਹੁੰਦਾ, ਉਸ ਤੋਂ ਬਾਅਦ ਆਪਣਾ ਬਣਨ ਲੱਗ ਜਾਂਦਾ ਜਦ ਫਿਰ ਇਹ ਸੌਖਾ ਹੀ ਲੱਗਦਾ। ਇਹ ਤਾਂ ਬਿਲਕੁਲ ਸਿੱਧੇ ਵਾਂਗੂ ਹੀ ਬੁਣ ਹੋ ਜਾਂਦਾ ਜੀ। ਉਲਟੀ ਸਿਲਾਈ 'ਚ ਆ ਗਏ ਜੀ ਆਪਾਂ। ਇਹਦੇ ਜਿਹੜੀ ਉਲਟੀ ਸਿਲਾਈ ਆ ਉਹ ਵੀ ਆਪਾਂ ਨੇ ਉਲਟਿਆਂ 'ਤੇ ਉਲਟੇ ਪਾਉਣੇ ਆ, ਸਿੱਧਿਆਂ 'ਤੇ ਸਿੱਧੇ। ਨਹੀਂ ਇਹ ਡਿਜ਼ਾਈਨ ਹੈ ਜਿਹੜਾ ਵਧੀਆ ਨਹੀਂ ਲੱਗਣਾ ਪਾਇਆ ਹੋਇਆ, ਦਿਖਣਾ ਨਹੀਂ ਹੈਗਾ ਫਿਰ। ਇਹਦੇ ਕਰਕੇ ਆਪਾਂ ਨੂੰ ਇਹ ਉਲਟੇ ਸਿੱਧੇ ਹੀ ਪਾਉਣੇ ਪੈਣਗੇ। ਜਿਹੜੇ ਵਿੱਚ ਮੈਂ ਕੁੰਡੇ ਦੋ ਰੱਖੇ ਆ ਜੀ ਉਲਟੇ, ਉਹ ਆਪਾਂ ਤਿੰਨ ਵੀ ਰੱਖ ਸਕਦੇ ਹਾਂ, ਚਾਰ ਵੀ ਰੱਖ ਸਕਦੇ ਹਾਂ, ਜੇ ਆਪਾਂ ਦੂਰ ਦੂਰ ਬਣਾਉਣਾ ਚਾਹੁੰਦੇ ਹਾਂ ਡਿਜ਼ਾਈਨ। ਜੇ ਆਪਾਂ ਨੇ ਬਾਰਡਰ ਬਣਾਉਣਾ ਜੀ ਤਾਂ ਆਪਾਂ ਨੂੰ ਦੋ ਦੋ ਹੀ ਰੱਖਣੇ ਪੈਣੇ ਆ ਜੀ, ਦੋ ਉਲਟੇ ਦੋ ਸਿੱਧੇ।
ਡਿਜ਼ਾਈਨ ਨੂੰ ਪੂਰਾ ਅੰਤ ਤੱਕ ਦੇਖਿਆ ਕਰੋ ਜੀ। ਜਦ ਆਪਾਂ ਅਖੀਰ ਤੱਕ ਵੀਡੀਓ ਦੇਖਦੇ ਹਾਂ ਜੀ, ਤਾਂ ਹੀ ਆਪਾਂ ਨੂੰ ਸਮਝ ਲੱਗਦੀ ਹੈ। ਜੇ ਆਪਾਂ ਥੋੜ੍ਹਾ ਜਿਹਾ ਦੇਖ ਕੇ ਛੱਡ ਦਿੰਦੇ, ਫਿਰ ਆਪਾਂ ਨੂੰ ਕੁਛ ਵੀ ਨਹੀਂ ਪਤਾ ਲੱਗਦਾ। ਇਹਦੇ ਕਰਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਵੀਡੀਓ ਨੂੰ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ ਜੀ। ਆਹ ਦੇਖੋ ਜੀ, ਉਲਟੇ ਪਾਸੇ ਤੋਂ ਇਹ ਡਿਜ਼ਾਈਨ ਆਪਾਂ ਨੂੰ ਇਸ ਤਰ੍ਹਾਂ ਦਿਖੂਗਾ, ਉਲਟੀਆਂ ਸਿੱਧੀਆਂ ਸਲਾਈਆਂ। ਸਿੱਧੇ ਪਾਸੇ ਤੋਂ ਆਪਾਂ ਨੂੰ ਇਸ ਤਰ੍ਹਾਂ ਦਿਖੂਗਾ। ਦੇਖੋ ਜੀ, ਕਿੰਨਾ ਪਿਆਰਾ ਲੱਗਦਾ ਇਹ ਡਿਜ਼ਾਈਨ ਬਣ ਕੇ। ਬਿਲਕੁਲ ਉਲਟੇ ਸਿੱਧੇ ਕੁੰਡਿਆਂ ਤੋਂ ਇਹ ਡਿਜ਼ਾਈਨ ਬਣਦਾ ਜੀ। ਇਹ ਕੋਈ ਬਹੁਤੀ ਉਹ ਨਹੀਂ, ਔਖੀ ਨਹੀਂ ਬੁਣਤੀ। ਇਹ ਡਿਜ਼ਾਈਨ ਵੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਬਣਾ ਕੇ ਦੇਖਿਓ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ ਜੀ ਤੁਹਾਨੂੰ ਦੱਸਣ ਦਾ ਤਰੀਕਾ। ਹੁਣ ਤੱਕ ਤੁਹਾਡੇ ਬਹੁਤ ਵਧੀਆ ਵਧੀਆ ਕਮੈਂਟ ਆਉਂਦੇ ਆ ਜੀ, ਧੰਨਵਾਦ ਹੈ ਜੀ ਤੁਹਾਡਾ ਬਹੁਤ ਬਹੁਤ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।